ਰੱਬਾ, ਮੇਰੇ ਕੋ ਕੀ ਇਹੋ ਜਿਹਾ ਮਾੜਾ ਹੋ ਗਿਆ ਵੀ ਜਿਹੜਾ ਤੂੰ ਮੈਨੂੰ ਔਲਾਦ ਹੀ ਨਹੀਂ ਦਿੱਤੀ? ਹਾਏ ਰੱਬਾ, ਇਦੋਂ ਤਾਂ ਤੂੰ ਮੈਨੂੰ ਇੱਕ ਧੀ ਦੇ ਦੇ, ਮੈਂ ਤੇਰਾ ਬਹੁਤ ਸ਼ੁਕਰੀਆ ਕਰੂੰਗੀ।
ਉਹ ਭਗਵਾਨੇ, ਕੀ ਸੋਚੀ ਜਾਨੀ ਆ ਭਗਵਾਨੇ?
ਕੁਛ ਨਹੀਂ ਸੋਚਦੀ।
ਉਹ ਤੂੰ ਟੈਨਸ਼ਨ ਨਾ ਕਰਿਆ ਕਰ, ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ।
ਮੈਨੂੰ ਤਾਂ ਹਜੇ ਤੱਕ ਅੰਧੇਰ ਹੀ ਦਿਖੀ ਜਾਂਦਾ, ਪਤਾ ਨਹੀਂ ਰੱਬ ਕਦੋਂ ਆਪਣੀ ਸੁਣੂਗਾ।
ਉਹ ਸੁਣੂ, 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 ਸਭ ਸੁਣੂਗਾ। ਜੇ ਤੈਨੂੰ ਕੁਝ ਹੋ ਗਿਆ, ਮੈਂ ਕਾਸੇ ਦਾ ਨਹੀਂ ਹੈਗਾ ਉਰੇ।
ਪਰ ਮੈਂ ਸਹੀ ਗੱਲ ਦੱਸਾਂ, ਮੇਰਾ ਹੁਣ ਬਿਲਕੁਲ ਜੀ ਨਹੀਂ ਲੱਗਦਾ। ਮੈਨੂੰ ਹਰ ਦਿਨ ਇੱਕੋ ਹੀ ਚਿੰਤਾ ਖਾਈ ਜਾਂਦੀ ਹੈ ਵੀ ਪਤਾ ਨਹੀਂ ਪਰਮਾਤਮਾ ਕਦੋਂ ਆਪਣੀ ਸੁਣੂਗਾ।
ਫੇਰ ਗੱਲ ਆ ਯਾਰ, ਜੇ ਆਪਣੇ ਕਰਮਾਂ 'ਚ ਹੋਈ, ਹੋ ਜੂ। ਤੂੰ ਮੇਰੀ ਗੱਲ ਸੁਣ ਇੱਕ, ਰੁਲਦੂ ਕੇ ਵੀਰੇ ਨੇ ਮੈਨੂੰ ਪੰਡਤ ਦੱਸਿਆ ਸੀ ਇੱਕ, ਉਹਨੂੰ ਪੱਤਰੀ ਦਿਖਾ ਕੇ ਆਉਣਾ ਮੈਂ।
ਠੀਕ ਹੈ।
ਹੈਂ? ਕਈ ਵਾਰ ਕੋਈ ਅੜਿੱਕ, ਕੋਈ ਪਿੱਤਰ ਪੀਰਾਂ ਦੀ ਉਹ ਹੁੰਦੀ ਹੈ ਨਾ, ਪਤਾ ਲੱਗ ਜੂ ਆਪਾਂ ਨੂੰ।
ਠੀਕ ਹੈ।
ਬਾਹਲਾ ਨਾ ਸੋਚਿਆ ਕਰ ਤੂੰ ਯਾਰ। ਜੇ ਜਿਹਾ ਯਾਰ ਰੱਬ ਨੇ ਰੱਖਣਾ ਆਪਾਂ ਨੂੰ, ਉੱਥੇ ਹੀ ਰੱਖੂਗਾ। ਜੇ ਦੇਣੀ ਹੋਈ ਦੇ ਦੂ, ਨਹੀਂ।
ਮੈਂ ਦੇਖੋ ਰੱਬ ਨੂੰ ਨਹੀਂ ਕੋਸਦੀ, ਮੈਂ ਤਾਂ ਆਪਦੀ ਕਿਸਮਤ ਨੂੰ ਕੋਸਦੀ ਆ।
ਦੇਖ ਲੈ, ਤੜਕੇ ਹੀ ਬਹਿ ਜਾਂਦੇ ਨੇ ਕੀਰਨੇ ਪਾਉਣ।
ਪਤਾ ਨਹੀਂ ਰੱਬ ਨੇ ਮੇਰੀ
ਇਹ ਕਿਹੜਾ ਘਰ ਦੀ ਸੁੱਖ ਮੰਗਦੇ ਨੇ? ਜਿਵੇਂ ਕਿਸੇ ਦੇ ਭੋਗ ਤੇ ਆਏ ਹੁੰਦੇ ਨੇ, ਐਂ ਬੈਠੇ ਨੇ ਦੋਵੇਂ ਜਣੇ ਸਜੇ ਮੌਜਾਂ ਨਾਲ। ਇਹਨਾਂ ਨੂੰ ਕੋਈ ਭੋਰਾ ਨਹੀਂ ਹੈਗਾ ਵੀ ਅਸੀਂ ਸਵੇਰੀ ਬਹਿ ਜਾਂਦੇ ਆ ਕੰਨੇ ਲੱਗ ਕੇ।
ਪਰ ਕੀ ਕਰਾਂ, ਚਿੱਤ ਟਿਕਾਣੇ ਵੀ ਨਹੀਂ ਨਾ ਹੈਗਾ।
ਕਹੀ ਜੀ ਆ ਗਏ ਘਰ ਦੀ। ਜੈ ਬੱਟੀ।
ਉਹ ਤੂੰ ਆਪਦੀ ਸਿਹਤ ਦਾ ਧਿਆਨ ਰੱਖਿਆ ਕਰ।
ਅੱਜ ਤੱਕ ਕੋਈ ਔਲਾਦ ਤਾਂ ਦੇ ਨਹੀਂ ਸਕੀ, ਆ ਕੜਮੀ ਬਹਿ ਜੂ ਰੋਣ ਪਿੱਟਣ ਪਾਉਣ।
ਸਾਰਾ ਦਿਨ ਬੈਠੀ ਵੀ ਚੰਗੀ ਨਹੀਂ ਲੱਗਦੀ।
ਕੰਮ ਧੰਦਾ ਤਾਂ ਮੈਂ ਸਾਰਾ ਕਰ ਲਿਆ, ਪਰ ਮੈਂ ਸੱਚੀ ਕਹਾਂ, ਮੇਰਾ ਤਾਂ ਹੁਣ ਕਿਸੇ ਕੰਮ ਕਰਨ ਨੂੰ ਵੀ ਜੀ ਨਹੀਂ ਕਰਦਾ। ਕੀ ਕਰਾਂ ਕੰਮ, ਕਿਹਦੇ ਲਈ ਕਰਾਂ?
ਉਹ ਚੱਲ, ਹੁਣ ਛੋਟੇ ਲਵੇ ਹੈ ਤਾਂ ਹੈਗਾ, ਉਹ ਵੀ ਆਪਣੀ ਆ, ਉਹ ਕਿਹੜਾ ਬਗਾਨਾ ਯਾਰ।
ਉਹ ਕਿਹੜਾ ਫਿਰ ਚੱਕਣ ਦਿੰਦੀ ਐ, ਉਹ ਤਾਂ ਸਾਰਾ ਦਿਨ ਗਾਲਾਂ ਹੀ ਕੱਢਦੀ ਐ।
ਚੱਲ, ਉਹ ਤਾਂ ਤੇਰਾ ਮੋਹ ਕਰਦਾ।
ਹਾਂ, ਉਹ ਤਾਂ ਕਰਦਾ।
ਫੇਰ ਕੁਛ ਨਹੀਂ ਹੁੰਦਾ, ਕਰੀ ਜਾਣ ਦੇ, ਮਜੇਮਾ ਕੱਟੀ ਕਰੀ ਜਾਣ ਦੇ ਯਾਰ। ਉਹ ਦੀਪ ਤਾਂ ਤੇਰਾ ਮੋਹ ਕਰਦਾ।
ਹਾਂ, ਉਹ ਤਾਂ ਮੇਰਾ ਬਥੇਰਾ ਮੋਹ ਕਰਦਾ, ਪਰ ਇਹ ਨਹੀਂ ਨਾ ਹਟਦੀ ਬੁੜਬੁੜ ਕਰਨੋਂ।
ਦੇਖ ਲੈ, ਜਦੋਂ ਸਵੇਰ ਹੀ ਦੇਖਦੀ ਆ, ਆ ਰੋਂਦੇ ਪਿੱਟਦੇ ਰਹਿੰਦੇ ਹੋ। ਮਾੜੀ ਮੋਟੀ ਕਦੇ ਤਾਂ ਘਰ ਦੀ ਸੁੱਖ ਮੰਗ ਲਿਆ ਕਰੋ।
ਭੈਣੇ, ਅਸੀਂ ਨੇ ਕੀ ਕਰਤਾ?
ਨੀ ਕੀਤਾ ਕੀ ਨਹੀਂ ਤੈਂ, ਸਭ ਕੁਛ ਹੀ ਕਰ ਰੱਖਿਆਗਾ। ਘਰ ਦਾ ਤਾਂ ਬੇੜਾ ਮੂਧਾ ਮਾਰ ਰੱਖਿਆ ਤੈਂ।
ਲੈ ਭੈਣੇ, ਕਾਹਦਾ ਬੇੜਾ ਮੂਧਾ ਮਾਰਤਾ ਮੈਂ?
ਨੀ ਆ ਸਵੇਰੀ ਕੋਲੇ ਨਾਲ ਲੱਗ ਜਾਨੀ ਹੈਗੀ। ਲੋਕ ਰੱਬ ਦਾ ਨਾਮ ਲੈਂਦੇ ਨੇ, ਤੁਸੀਂ ਰੋਣ ਲੱਗ ਜਾਂਦੇ ਹੋ ਸਵੇਰੀ।
ਭੈਣੇ, ਅਸੀਂ ਤਾਂ ਆਪਣੀ ਕਿਸਮਤ ਨੂੰ ਰੋਂਦੇ ਆ, ਅਸੀਂ ਕਿਸੇ ਨੂੰ ਥੋੜੀ ਨਾ ਕੁਝ ਕਹਿੰਦੇ ਆ।
ਆਹੋ, ਕਿਸਮਤ ਨੂੰ ਰੋਣਾ, ਨਾਲ ਨਾਲ ਸਾਨੂੰ ਵੀ ਰੋਂਦੇ ਹੋਵੋਗੇ।
ਉਹ ਭਾਈ, ਦੁਖੀ ਨੂੰ ਦੁਖੀ ਨਹੀਂ ਕਰਦੇ ਹੁੰਦੇ।
ਤਾਂ ਦੁਖੀ ਨਹੀਂ ਕਿ ਸਾਡਾ ਨਾਗ ਲੜਿਆਗਾ? ਚੰਗੇ ਭਲੇ ਹੱਟੇ ਕੱਟੇ ਖਾਂਦੇ ਪੀਂਦੇ ਢੱਟਾ ਮਾਰਦੇ ਹੋਗੇ।
ਭੈਣੇ, ਇਹ ਤਾਂ ਜਿਹਨੂੰ ਲੱਗੀ ਹੁੰਦੀ ਹੈ ਨਾ, ਉਹਨੂੰ ਹੀ ਪਤਾ ਹੁੰਦਾ, ਦੂਜੇ ਦੀਆਂ ਤਾਂ ਗੱਲਾਂ ਹੀ ਹੁੰਦੀਆਂ ਨੇ।
ਆਹੋ, ਸਾਡੀਆਂ ਤਾਂ ਗੱਲਾਂ ਹੀ ਨੇਗੀਆਂ। ਕੰਮ ਕਰ ਲਿਆ ਕਰ ਮਾੜਾ ਮੋਟਾ, ਆ ਸਵੇਰੀ ਕੋਲੇ ਨਾ ਫੜਿਆ ਕਰ।
ਉਹ ਚਲੋ ਭਾਈ ਯਾਰ, ਉਹ ਚਲ ਬਹਿ ਜਾ।
ਹਾਂ, ਕਹਿਣ ਵਾਲਾ ਵੀ ਬੁਰਾ ਵੱਜਦਾ ਸਾਨੂੰ। ਆਪਦੇ ਆਪ ਤਾਂ ਸਾਨੂੰ ਆਉਂਦੀ ਨੀ, ਜਿਵੇਂ ਵੱਡੀ ਆ ਘਰ 'ਚ, ਮਾੜੀ ਮੋਟੀ ਅਕਲ ਤਾਂ ਤੈਂ ਦੇਣੀ ਸੀ, ਆ ਮੈਨੂੰ ਦੇਣੀ ਪੈਂਦੀ ਹੈਗੀ ਤੈਨੂੰ ਅਕਲ।
ਐਂ ਦੱਸ, ਇਹ ਕੰਮ ਨਹੀਂ ਕਰਦੀ?
ਕੰਮ ਦੀ ਗੱਲ ਨਹੀਂ ਵੀਰ ਜੀ, ਆ ਸਵੇਰੇ ਕੋਲੇ ਨਾ ਫੜੇ, ਕੰਮ ਚਾਹੇ ਨਾ ਕਰੋ, ਮੈਂ ਤਾਂ ਹੱਥ ਜੋੜਦੀ ਆ ਤੁਹਾਡੇ ਮੂਹਰੇ।
ਉਹ ਐਸੀ ਕੌਲੇ ਫੜ ਕੇ ਕਾਹਨੂੰ ਬੈਂਦੇ ਜੇ ਸਾਡੀ ਰੱਬ ਸੁਣ ਲਾਂਦਾ।
ਰੱਬ ਸੁਣ ਲੈਂਦਾ, ਰੱਬ ਤੇ ਵਗ ਜਾ, ਉੱਥੇ ਸੁਣ ਲੂ ਰੱਬ ਜਾ ਕੇ ਤੁਹਾਡੀ।
ਆਹੀ ਹੀਲ ਹੀਲੇ ਰਹੇ ਨਾ, ਅਸੀਂ ਛੇਤੀ ਉਹ ਵਗ ਜਾਂਗੇ ਭਾਈ।
ਵਗ ਜੇ ਫਿਰ, ਕਿਸੇ ਦਾ ਕੀ ਲੈ ਜਾਓਗੇ? ਜਾਓਗੇ ਆਪਦੀ ਜਾਨ ਤੋਂ ਜਾਓਗੇ।
ਭੈਣੇ, ਤੂੰ ਬੋਲ ਨਾ, ਸਾਡੇ ਕੋਲ ਝੱਲਿਆ ਨਹੀਂ ਜਾਂਦਾ।
ਝੱਲਿਆ ਨਹੀਂ ਜਾਂਦਾ, ਖੇਖਣ ਕਰਾ ਲੈ ਜਿੰਨੇ ਮਰਜ਼ੀ ਓਨੇ ਕਰ ਲੂਗੀ।
ਵਗ ਜਾ ਵਗ। ਛੇਤੀ।
ਰੱਬਾ, ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਰੋਜ਼ ਤੂੰ ਮੈਨੂੰ ਲੋਕਾਂ ਦੇ ਤਾਨੇ ਦਵਾਉਂਦਾ? ਤੇਰੇ ਅੱਗੇ ਇੰਨੇ ਅਰਦਾਸ ਕਰਦੀ, ਇੰਨੇ ਹੱਥ ਜੋੜਦੀ ਆ ਵੀ ਮੈਨੂੰ ਚਾਹੇ ਇੱਕ ਧੀ ਦੇ ਦੇ, ਕਮ ਸੇ ਕਮ ਮੈਨੂੰ ਲੋਕ ਗੱਲਾਂ ਤਾਂ ਨਹੀਂ ਕਰਨਗੇ। ਲੋਕਾਂ ਦੇ ਤਾਨੇ ਮੇਰੇ ਕੋਲ ਸੁਣੇ ਨਹੀਂ ਜਾਂਦੇ ਰੱਬਾ।
ਓਹੋ, ਕਿਉਂ ਰੋਣ ਲੱਗੀ? ਕਾਹਦੇ ਪਿੱਛੇ?
ਕੀ ਕਰਾਂ ਫਿਰ, ਤੁਸੀਂ ਦੱਸੋ।
ਉਹ ਕੁਝ ਨਹੀਂ ਹੁੰਦਾ, ਤੈਨੂੰ ਪਤਾ ਤਾਂ ਹੈਗਾ ਵੀ ਬੋਲ ਪੜਾਕ।
ਗੱਲ ਬੋਲ ਪੜਾਕ ਦੀ ਨਹੀਂ ਆ, ਪਰ ਜਦੋਂ ਉਹ ਬੋਲਦੀ ਹੈ ਨਾ, ਮੈਨੂੰ ਪਤਾ ਮੇਰੇ ਅੰਦਰ ਕੀ ਬੀਤਦੀ ਆ।
ਤੂੰ ਆ ਰੋਣਾ ਧੋਣਾ ਬੰਦ ਕਰ। ਮੈਂ ਜਾਣਾ ਹੁਣ ਪੰਡਤ ਲਵੇ, ਮੈਂ ਪੁੱਛ ਕੇ ਆਉਣਾ, ਠੀਕ ਹੈ?
ਠੀਕ ਆ।
ਅੱਬਲ ਤਾਂ ਤੂੰ ਮੇਰੇ ਨਾਲੇ ਵਗ ਚੱਲੀ।
ਤੁਸੀਂ ਸਾਰਾ ਕੁਝ ਪੁੱਛ ਕੇ ਆਏ ਹੋ।
ਆਪਾਂ ਦੋਏ ਚੱਲਦੇ ਆਂ।
ਠੀਕ ਆ, ਪਤਾ ਨਹੀਂ, ਹਾਂ।
ਤੂੰ ਮਾੜਾ ਜਿਹਾ ਮੂੰਹ ਸਿਰ ਜਾ ਸਾਫ਼ ਕਰ ਲੈ, ਮੈਂ ਮਾੜਾ ਜਿਹਾ ਹੱਥ ਪੈਰ ਜੇ ਧੋ ਲਾਂ ਮੈਂ ਵੀ।
ਠੀਕ। ਹੇ ਰੱਬਾ, ਪੰਡਤ ਸਾਰਾ ਕੁਝ ਸਹੀ ਸਹੀ ਦੱਸੇ। ਕਰ ਦੇ ਕਿਰਪਾ ਵਾਹਿਗੁਰੂ, ਸੁਣ ਲੈ ਸਾਡੀ ਵੀ ਅਰਦਾਸ।
ਸਵੇਰੀ ਰੋਣ ਪਿੱਟਣ ਪਾ ਲੈਂਦੇ ਨੇ, ਕੰਮ ਦੇ ਨਹੀਂ ਕਾਰ ਦੀ।
ਤੂੰ ਕਿਹਨੂੰ ਤੜਕੀ ਗਾਲਾਂ ਹੀ ਨਾ ਕੱਢੀਆਂ ਨੇ?
ਗਾਲਾਂ ਨਹੀਂ ਕੱਢਦੀ, ਆ ਤੇਰੀ ਭਰਜਾਈ ਲਾਡਲੀ ਦੀ ਗੱਲ ਕਰਦੀ ਆਂਗੀ। ਸਵੇਰੀ ਕੋਲੇ ਨਾਲ ਲੱਗ ਕੇ ਦੋਮੋ ਜੀ ਬਹਿ ਗਏ ਰੋਣ ਪਿੱਟਣ ਪਾਉਣ।
ਉਹ ਤੈਨੂੰ ਪਤਾ ਤਾਂ ਹੈਗਾ, ਵਿਚਾਰੀ ਇੱਕ ਤਾਂ ਊਂ ਦੁਖੀ ਆ, ਤੜਕੀ ਤੂੰ ਉਹਦੇ ਨਾਲ ਕਲੇਸ਼ ਕਰ ਲੈਂਦੀ ਆ।
ਨਾ ਦੁਖੀ ਨੂੰ ਉਹਦੇ ਕੀ ਹੋਇਆਗਾ? ਚੰਗੀ ਭਲੀ ਆ, ਖਾ ਲੈਂਦੀ ਆ, ਪੀ ਲੈਂਦੀ ਆ, ਹੋਰ ਉਹਨੂੰ ਦੁਖੀ ਨੂੰ ਗੋਲੀ ਵੱਜੀ ਹੈਗੀ?
ਤੈਨੂੰ ਤਾਂ ਲੱਗਣੀ ਆ ਨਾ।
ਤੈਨੂੰ ਜ਼ਿਆਦਾ ਨਹੀਂ ਹੇਜ ਜਾਂਦਾ ਕੁਛ?
ਹੇਜ ਵਾਲੀ ਗੱਲ ਨਹੀਂ, ਜੇ ਉਹਨੂੰ ਤਕਲੀਫ ਹੈ, ਅੰਦਰੋਂ ਉਹਦੀ ਆਤਮਾ ਨਹੀਂ ਸ਼ਾਂਤ ਹੈਗੀ, ਤੂੰ ਦੁਖੀ ਬੰਦੇ ਨੂੰ ਕਿਉਂ ਛੇੜਦੀ ਐ?
ਫਿਰ ਐਂ ਦੁਖੀ ਹੋ ਕੇ ਸ਼ਾਂਤੀ ਠੀਕ ਹੋ ਜਾਂਦੀ ਹੁੰਦੀ ਆ?
ਤੇਰੇ ਨਾਲ ਕੌਣ ਮੱਥਾ ਮਾਰੇ ਯਾਰ?
ਆਹੋ, ਮੈਂ ਕਦ ਕਹਿੰਦੀ ਮੇਰੇ ਨਾਲ ਮੱਥਾ ਮਾਰ, ਉਹਦੇ ਨਾਲ ਮਾਰ ਜਾ ਕੇ।
ਇੱਕ ਦੀਆਂ 10 ਸੁਣਾ ਦੇਣੀ ਆ ਤੂੰ।
ਹਾਂ, ਮੈਂ ਤਾਂ ਆਪ ਹੀ ਸੁਣਾਉਣੀ ਹੈਗੀ, ਸਾਰਾ ਦਿਨ ਧੰਦੇ ਜੋ ਪਿੱਟਦੀ ਰਹਿੰਦੀ ਆ ਤੁਹਾਡੇ।
ਕੰਮ ਆਪ ਤੋਂ ਨਹੀਂ ਹੁੰਦਾ, ਅੱਗੇ ਫਿੱਟੇ ਮੂੰਹ ਗੋਡਿਆਂ ਦੇ ਤੁਰਿਆ ਆਪ ਤੋਂ ਨਹੀਂ ਜਾਂਦਾ।
ਅੱਛਾ, ਹੋਰ ਤਾਂ ਕਿ ਗਵਾਂਢੀ ਕਰਦੇ ਨੇ ਹੋਣੇ ਕੰਮ ਤੁਹਾਡੇ ਸਾਰਾ।
ਇੱਥੇ ਲੋਕਾਂ ਨੂੰ ਕਾਹਦੇ ਵਾਸਤੇ ਸੁਣਾਉਣੀ ਐ ਤੂੰ?
ਲੋਕਾਂ ਨੂੰ ਨਹੀਂ ਸੁਣਾਉਂਦੀ, ਤੁਹਾਡੇ ਵਰਗਿਆਂ ਨੂੰ ਸੁਣਾਉਣੀ ਆ ਜਿਹੜੇ ਸੁਣਦੇ ਨਹੀਂ। ਹਾਂ, ਕੰਨਾਂ ਤੋਂ ਬੋਲੇ ਹੋ ਜਾਣੇ ਹੋਗੇ। ਪਰ ਨਾ ਉਹਨੂੰ ਅੱਡ ਕਰਨ ਨਾ ਵਾਸਤਾ, ਜਿਵੇਂ ਜਵਾਕ ਤੇ ਕਲੇਸ਼ ਪਾਈ ਜਾਂਦੀ ਰਹਿੰਦੀ ਹੈ ਸਾਰਾ ਦਿਨ।
ਮਹਾਰਾਜ ਜੀ।
ਰਾਮ ਰਾਮ ਭਾਈ ਜੀ, ਬਹਿ ਜਾਓ। ਰਾਮ ਰਾਮ।
ਹੋਰ ਠੀਕ ਹੋ ਬਾਬਾ ਜੀ?
ਹਾਂ, ਠੀਕ ਠਾਕ ਭਾਈ। ਹੋਰ ਚਾਹ ਪਾਣੀ ਕਰਾਈਏ ਭਾਈ?
ਬਸ ਜੀ ਬਸ।
ਕਿਵੇਂ ਆਏ ਤੀ ਜੀ?
ਅਸੀਂ ਤਾਂ ਬਾਬਾ ਤੇਰੇ ਲਵੇ ਆਏ ਤੇ।
ਦੱਸੋ।
ਚਾਨਣ ਨਹੀਂ ਹੋਇਆ ਕਹਾਂ।
ਕੋਈ ਨਾ ਭਾਈ, ਇਹ ਤਾਂ ਕਰਮਾਂ ਦੀਆਂ ਗੱਲਾਂ ਨੇ। ਬਾਕੀ ਆਪਾਂ ਪੱਤਰੀ ਦੇਖ ਲੈਂਦੇ ਆ।
ਦੇਖੋ ਜੀ ਫਿਰ ਪੱਤਰੀ ਦੇਖੋ।
ਪੱਤਰੀ ਦੇਖ ਲੈਂਦੇ ਆ ਜੀ। ਜੈ ਮਾਤਾ ਦੀ। ਜੈ ਮਾਤਾ। ਜਨਮ ਤਰੀਕ ਦੱਸੋ ਭਾਈ ਆਪਦੀ।
1900।
ਸਾਰੀ ਤਰੀਕ, ਸਾਰੀ ਜੀ।
ਸਾਰੀ ਜੀ, 25/11 ਜੀ।
ਹਾਂ ਜੀ।
1987।
ਹਾਂ ਭਾਈ, ਤੁਹਾਡੀ?
18/8/88।
80। ਦਿਨ ਤੇ ਟਾਈਮ ਜੀ?
ਮੇਰਾ ਤਾਂ ਬੁੱਧਵਾਰ ਦੀ ਜੀ।
ਤੁਹਾਡਾ ਭਾਈ?
ਟਾਈਮ ਲਾ ਲਓ ਸਾਹਿਬ ਤੁਸੀਂ, 10:30 ਦਾ ਟਾਈਮ ਦੀ ਜੀ।
ਬੁੱਧਵਾਰ 10:30। ਹਾਂ ਭਾਈ, ਤੁਹਾਡਾ?
ਮੇਰਾ ਦਿਨ ਹੈਗਾ ਸੀ ਸੋਮਵਾਰ ਜੀ।
ਹਾਂਜੀ।
ਤੇ ਰਾਤ ਦੇ 9 ਵਜੇ ਦਾ ਜੀ।
9 ਵਜੇ। ਇਹ ਤੋਂ ਭਾਈ, ਮਰਗ ਤੇ ਭੋਗ ਤੇ ਜਾ ਕੇ ਆਈ ਆ?
ਹਾਂ, ਗਏ ਤੇ ਜੀ।
ਘਰੇ ਵੀ ਕਲੇਸ਼ ਰਹਿੰਦਾ ਹੋਊ ਤੁਹਾਡੇ?
ਕਲੇਸ਼ ਤਾਂ ਚੱਲੀ ਜਾਂਦਾ ਜੀ, ਰੋਜ਼ ਇਹ ਵਾਂਗੂ ਹੁੰਦਾ।
ਬਾਬਾ ਕਰਨੀ ਵਾਲਾ ਲੱਗਦਾ।
ਹੁਣ ਕਰੀ ਫੁੱਲ ਬਾਬੇ।
ਇੱਕ ਤੁਹਾਡੇ ਘਰੇ ਚੱਕਵੀਂ ਜੀ ਔਰਤ ਹੋਊਗੀ ਜੀ।
ਸਾਡੇ ਘਰੇ?
ਹਾਂ ਬਾਈ।
ਅੱਛਾ, ਹੈਗੀ ਜੀ, ਹੈਗੀ ਜੀ।
ਇਹਦਾ ਬਾਈ ਸਾਰਾ ਕੀਤਾ ਕਰਾਇਆ ਤੁਹਾਡੇ ਉੱਪਰ ਹੈ ਸਾਰਾ, ਜਿੰਨਾ ਵੀ ਹੋਇਆ।
ਸਾਡੇ ਤੇ ਕੌਣ ਕਰਕੇ ਬਾਬੇ?
ਤੁਹਾਡੇ ਆਪਣੀ ਨੇ ਜੀ।
ਆਪਦੇ ਹੀ ਨੇ?
ਹਾਂ ਬਾਈ।
ਆਪਦੇ ਇਹੋ ਜਿਹੇ ਤਾਂ ਨਹੀਂ ਹੈਗੇ ਬਾਬੇ।
ਆਹ ਮੈਨੂੰ ਪੱਤਰੀ ਦੱਸ ਰਹੀ ਹੈ ਜੀ, ਮੈਂ ਆਪ ਤਾਂ ਦੱਸ ਨਹੀਂ ਰਿਹਾ। ਜਦੋਂ ਭਾਈ ਤੂੰ ਕੋਠੇ ਚਾਹ ਪੀਣ ਗਿਆ ਸੀ, ਸਪਰੇਅ ਤੇ ਆਈ ਸੀ ਤੈਨੂੰ ਗਲਾਸ ਚੋਂ?
ਗਲਾਸ ਚ? ਹਾਂ ਬਾਬਾ ਜੀ, ਹਾਂ।
ਤੇਰਾ ਭਾਈ ਚੁੰਨੀ ਦਾ ਲੜ ਵੱਢਿਆ ਹੋਇਆ ਸੀ ਕਿਸੇ ਨੇ।
ਹਾਂਜੀ ਬਾਬਾ ਜੀ।
ਇਹ ਤਾਂ ਮੈਂ ਪੱਤਰੀ ਦੇਖ ਲਈ ਭਾਈ ਤੁਹਾਡੀ, ਤੁਹਾਡੇ ਗ੍ਰਹਿ ਸਾਰੇ ਪੁੱਠੇ ਹੋਏ ਪਏ ਨੇ।
ਅੱਛਾ ਜੀ।
ਹਾਂ ਭਾਈ।
ਸਿੱਧੇ ਕਿਵੇਂ ਹੋਣਗੇ?
ਸਿੱਧੇ ਕਰੋ ਬਾਬਾ ਜੀ ਫਿਰ ਇਹਨਾਂ ਨੂੰ।
ਇਹ ਤਾਂ ਉਪਾਅ ਕਰਨਾ ਪਊ ਜੀ।
ਦੱਸੋ ਕਿਵੇਂ ਕਰਨਾ ਜੀ?
ਇੱਕ ਤਾਂ ਤੂੰ ਕੀੜਿਆਂ ਦੇ ਭਾਉ ਤੇ ਸਤਨਾਜਾ ਪਾਉਣਾ ਹੈ।
ਅੱਛਾ ਜੀ।
ਹਾਂ ਬਾਈ।
ਮੈਂ ਪਾ ਕੇ ਆਉਣਾ ਕਿ ਘਰਦਿਆਂ ਨੇ ਪਾਉਣਾ?
ਇਹਨਾਂ ਦਾ ਹੱਥ ਲਵਾ ਕੇ ਚਾਹੇ ਤੁਸੀਂ ਪਾਇਆ ਕਰਿਓ।
ਤੇ ਇਹ ਪਾਇਆ ਹੈ ਕਰਨਾ।
ਕੋਈ ਕੋਈ ਪਾਇਆ ਕਰਿਓ, ਠੀਕ ਹੈ। ਇੱਕ ਤੁਸੀਂ ਗਊਸ਼ਾਲਾ 'ਚ ਦਾਨ ਕਰਨਾ ਹੈ।
ਠੀਕ ਹੈ ਜੀ।
ਤੇ ਇੱਕ ਮੈਂ ਧਾਗਾ ਕਰਕੇ ਦਿੰਦਾ, ਉਹ ਉਹਨਾਂ ਦੇ ਗਲ 'ਚ ਪਾ ਦਿਓ ਜੀ।
ਠੀਕ ਹੈ ਜੀ।
ਹਾਂ ਜੀ।
ਬਾਬਾ ਜੀ ਨੂੰ ਭੇਟਾ ਤਾਂ ਪੁੱਛ ਲੈਂਦੇ।
ਬਾਬਾ ਜੀ।
ਲਓ ਭਾਈ।
ਦੇ ਦਿਓ ਜੀ। ਖਰਚਾ ਪਾਣੀ ਕਿੰਨਾ ਕੁ ਆ ਜਾਊਗਾ ਤੇ?
ਇਹਦੇ ਭਾਈ 31,001 ਰੁਪਿਆ ਖਰਚਾ ਆਊਗਾ ਸਾਰਾ ਜੀ।
ਅੱਛਾ ਜੀ।
ਹਾਂ, ਜਮਾ ਚਿੰਤਾ ਨਹੀਂ ਕਰਨੀ ਹੈਗੀ, ਪ੍ਰਮਾਤਮਾ ਤੇ ਭਰੋਸਾ ਰੱਖੋ।
ਠੀਕ ਹੈ ਜੀ, ਜਦੋਂ ਤੁਸੀਂ ਕਹਿਤਾ ਫਿਰ ਭਰੋਸਾ ਰੱਖਾਂਗੇ ਜੀ।
ਹਾਂ ਭਾਈ, ਹਾਂ ਹਾਂ।
ਬਾਬਾ ਜੀ, ਕੋਈ ਪਰਹੇਜ ਆ?
ਅਰੇ ਤਾਂ ਭਾਈ ਇੱਕ ਤਾਂ ਮਰਗਤ ਵਾਲੇ ਘਰੇ ਨਹੀਂ ਜਾਣਾ ਤੁਸੀਂ।
ਠੀਕ ਹੈ ਜੀ।
ਠੀਕ ਹੈ, ਤੇ ਇੱਕ ਵੀਰਵਾਰ ਨੂੰ ਸਿਰ ਨਹੀਂ ਨਹਾਉਣਾ ਹੈਗਾ।
ਠੀਕ ਹੈ ਜੀ।
ਤੇ ਕਿਸੇ ਤੋਂ ਲੈ ਕੇ ਨਹੀਂ ਖਾਣਾ ਕੁਛ।
ਠੀਕ ਹੈ ਜੀ।
ਤੇ ਜਿੱਦੇ ਤੁਸੀਂ ਧਾਗਾ ਪਾ ਲਿਆ, ਉਦੋਂ ਮੁੜ ਕੇ ਪੇਕੇ ਨਹੀਂ ਜਾਣਾ ਹੈਗਾ।
ਹਾਂਜੀ, ਠੀਕ ਹੈ ਬਾਬਾ ਜੀ। ਬਾਬਾ ਜੀ, ਉਦੋਂ ਪਹਿਲਾਂ ਤਾਂ ਜਾ ਸਕਦੇ ਵੀ ਧਾਗਾ ਆ ਕੇ ਪਾ ਲਾਂਗੇ?
ਹਾਂ, ਉਹ ਤੁਹਾਡੀ ਮਰਜ਼ੀ ਹੈ ਜੀ।
ਠੀਕ ਹੈ ਜੀ।
ਤੇ ਜੋ ਧਾਗਾ ਤੁਸੀਂ ਬਾਅਦ ਚੋਂ ਪਾਓਗੇ, ਧਾਗਾ ਤੁਸੀਂ ਸੁੱਚੀ ਜਗ੍ਹਾ ਤੇ ਰੱਖਿਓ।
ਠੀਕ ਹੈ ਜੀ।
ਹਾਂ ਭਾਈ।
ਠੀਕ ਹੈ ਜੀ।
ਹਾਂਜੀ।
ਚਾਹ ਪਾਣੀ ਕਰਾ ਲੈਂਦੇ ਭਾਈ।
ਬਸ ਜੀ, ਬਸ ਜੀ ਮਹਾਰਾਜ ਜੀ। ਬਾਬੇ ਨੇ ਗੱਲਾਂ ਸੱਚੀਆਂ ਦੱਸੀਆਂ ਮੈਨੂੰ ਸਾਰੀਆਂ।
ਸਹੀ ਗੱਲ ਆ, ਮੈਂ ਤਾਂ ਆਪ ਹੈਰਾਨ ਕਿ ਬਾਬੇ ਨੂੰ ਕਿੱਦਾਂ ਪਤਾ ਲੱਗ ਗਿਆ ਵੀ ਸਾਡੇ ਘਰੇ ਲੜਾਈ ਰਹਿੰਦੀ ਆ।
ਦੇਖ ਲੈ ਫਿਰ।
ਮੇਰੀ ਗੱਲ ਸੁਣੋ, ਤੁਸੀਂ ਇਹ ਸਪਰੇਅ ਵਾਲੀ ਗੱਲ ਮੈਨੂੰ ਤਾਂ ਦੱਸੀ ਨਹੀਂ।
ਉਹ ਮਾਂ ਤੂੰ ਫਿਕਰ ਕਰੇਂਗੀ ਯਾਰ,
ਪਰ ਨਹੀਂ, ਤੁਹਾਡਾ ਫਰਜ਼ ਤੇ ਹੋਇਆ ਕੀ ਸੀ?
ਹੋਇਆ ਤੇ ਸਪਰੇਅ ਪਾ ਕੇ ਰੱਖੀ ਪਈ ਸੀ ਗਲਾਸ 'ਚ।
ਅੱਛਾ।
ਮੈਨੂੰ ਤਾਂ ਐਵੇਂ ਸਾਫ਼ ਹੀ ਹੁੰਦਾ, ਮੈਂ ਧੋ ਕੇ ਰੱਖਦਾ ਗਲਾਸ। ਜਦੋਂ ਚਾਹ ਪਾਈ, ਮੈਂ ਪੀਣ ਲੱਗਿਆ, ਉਦੋਂ ਸਮੈਲ ਜੀ ਆਈ। ਮੈਂ ਤਾਂ ਕੰਮ ਖਰਾਬ ਆ ਮਨੀ ਰਾਮਾ। ਮੈਂ ਤਾਂ ਉਹਦੀ ਡੋਲਤੀ। ਮਾਂ ਮੈਂ ਤੂੰ ਫਿਕਰ ਕਰੇਂਗੀ।
ਸ਼ੁਕਰ ਆ ਰੱਬ ਦਾ, ਤੁਹਾਨੂੰ ਸਮੈਲ ਤੋਂ ਪਤਾ ਲੱਗ ਗਿਆ।
ਆ ਜਾ ਫਿਰ।
ਨਹੀਂ ਤਾਂ ਪਤਾ ਨਹੀਂ ਕੀ ਬਣਨਾ ਸੀ।
ਆ ਜਾ ਫਿਰ, ਹੁਣ ਬਾਹਲੀ ਫਿਕਰ ਨਾ ਕਰੇਂਗਾ।
ਠੀਕ ਆ, ਤੇ ਮੈਂ ਇਹ ਕਹਿੰਦੀ ਸੀ ਵੀ ਆਪਾਂ ਪਹਿਲਾਂ ਹੀ ਜਾ ਆਉਂਦੇ ਫਿਰ ਮੇਰੇ ਪੇਕੇ, ਕਿਉਂਕਿ ਫਿਰ 2 ਸਾਲ ਜਾਣਾ ਨਹੀਂ ਆਪਾਂ ਕਿਤੇ।
ਹਾਂ, ਫਿਰ ਐਂ ਕਰ, ਕੱਲ ਨੂੰ ਦੇਖ ਲਾਂਗੇ।
ਹਾਂ, ਕੱਲ ਨੂੰ ਹੀ ਆਪਾਂ, ਹਾਂ ਹਾਂ।
ਜੇ ਭਈ ਫਿਰ ਐਂ ਕਰ, ਅੱਜ ਆਥਣੇ ਜਿਹੇ ਚੱਲਾਂਗੇ ਆਪਾਂ।
ਇੱਕ ਰਾਤ ਰਹਿ ਕੇ ਅਗਲੇ ਦਿਨ ਮੁੜ ਆਵਾਂਗੇ। ਚਲੋ ਐਂ ਕਰ ਲਓ। ਠੀਕ ਹੈ, ਠੀਕ।
ਹਾਂ, ਅੱਜ ਆਥਣੇ ਜਿਹੇ ਜਾ ਕੇ ਰਾਤ ਲਾ ਕੇ ਕੱਲ ਨੂੰ ਮੁੜ ਆਵਾਂਗੇ।
ਠੀਕ ਹੈ।
ਕਿਹੜੇ ਪੰਡਤ ਕੋਲੇ ਜਾ ਕੇ ਆਏ ਨੇ? ਕਿਹਦੀਆਂ ਗੱਲਾਂ ਕਰ ਰਹੇ ਨੇ? ਕਿਤੇ ਉਹ ਤਾਂ ਨਹੀਂ ਕਿਸੇ ਸਿਆਣੇ ਕੋਲੋਂ ਕੁਛ ਕਰਵਾ ਕੇ ਲਿਆਈ? ਲੱਗ ਤਾਂ ਹੀ ਰਿਹਾ। ਅੱਜ ਦਿਨ ਵੀ ਮੰਗਲਵਾਰ ਹੈਗਾ, ਪਤਾ ਵੀ ਨਹੀਂ ਕੋਈ। ਫਿਰਦੀ ਵੀ ਇਹ ਲੂਤ ਲੂਤ ਕਰਦੀ ਆ। ਆ ਨਾਲ ਚੌਰੇ ਨੂੰ ਸ਼ਰਮ ਨਹੀਂ ਆਉਂਦੀ ਜਿਹੜਾ ਲੈ ਕੇ ਜਾਂਦਾ ਇਹਨੂੰ? ਸਿਆਣਿਆਂ ਕੋਲ ਹੀ ਨਹੀਂ ਗੇੜੇ ਦੇਣੋਂ ਹਟਦੇ ਹੈਗੇ, ਵੀ ਸਿਆਣੇ ਤਾਂ ਕਿਤੇ ਤੁਹਾਡੀ ਝੋਲੀ ਨਾ ਭਰ ਕੇ ਤੋਰ ਦੇਣ ਜਾਂ ਤੁਹਾਡੇ ਗੋਦੀ ਮੁੰਡਾ ਨਾ ਲਾ ਕੇ ਤੋਰ ਦੇਣ। ਗੱਲਾਂ ਦੇਖ ਲੈ ਕਈਆਂ ਜੇ ਕਰਦੇ ਨੇ ਇਹ। ਚੱਲ ਕੋਈ ਨਾ, ਪੁੱਛਣ ਦੇ ਚੱਲ ਕੇ ਕਿਹਦੇ ਕੋਲੇ ਜਾ ਕੇ ਆਈ ਅੱਜ ਇਹ। ਅੱਜ ਭੈਣ ਜੀ ਕਿਹੜੇ ਸ਼ਹਿਰ ਗੇੜਾ ਦੇ ਆਈ ਫਿਰ?
ਅਸੀਂ ਤਾਂ ਦਵਾਈ ਲੈਣ ਗਏ ਸੀ।
ਕਿਹੜੇ ਡਾਕਟਰ ਦੇ ਗਈ ਸੀ ਦਵਾਈ ਲੈਣ?
ਇਹਨਾਂ ਨੂੰ ਹੀ ਪਤਾ।
ਐਡੀ ਤਾਂ ਤੂੰ ਅਨਪੜ੍ਹ ਹੈ ਨਹੀਂ, ਨਾ ਤੈਨੂੰ ਡਾਕਟਰ ਦਾ ਨਾਂ ਨਾ ਪਤਾ ਹੋਵੇ।
ਕਿਉਂ, ਇਹੋ ਜਿਹਾ ਕੀ ਹੋ ਗਿਆ?
ਨਹੀਂ, ਗਈ ਤਾਂ ਤੂੰ ਬਾਬਿਆਂ ਕੋਲੇ ਤੀ, ਕਹਿੰਦੀ ਆ ਮੈਂ ਡਾਕਟਰ ਦੇ ਗਈ ਤੀ। ਆ ਡਾਕਟਰ ਦੇ ਜਾਏਂਗੀ ਫੇਰ ਹੀ ਡਾਕਟਰ ਦਾ ਨਾਂ ਦੱਸੇਂਗੀ।
ਚੱਲ ਐਂ ਹੀ ਮੰਨ ਲਓ, ਫਿਰ ਕੀ ਹੋ ਗਿਆ ਜੇ ਅਸੀਂ ਬਾਬਿਆਂ ਦੇ ਚਲੇ ਗਏ? ਅਸੀਂ ਤਾਂ ਆਪਦੇ ਲਈ ਧੱਕੇ ਖਾਂਦੇ ਫਿਰਦੇ ਆਂ।
ਨਹੀਂ, ਆਏ ਬਾਬੇ ਜਵਾਕ ਦੇਣ ਲੱਗ ਗਏ, ਫੇਰ ਤਾਂ ਪਟ ਗਏ ਪੂਰੇ। ਹਾਂ।
ਅਸੀਂ ਨੇ ਕਿਹੜਾ ਕਿਸੇ ਦਾ ਮਾੜਾ ਕਰਤਾ? ਕੀ ਪਤਾ ਕਿਹੜਾ ਜਿਹੜਾ ਸਾਡਾ ਮਾੜਾ ਕਰਦਾ।
ਤੇ ਤੁਹਾਡਾ ਕਿਹਨੇ ਮਾੜਾ ਕਰਨਾ ਹੈਗਾ? ਨਾ ਤੁਹਾਥੋਂ ਮਾੜਾ ਕਰਾ ਕੇ ਲੈਣਾ ਕਿਸੇ ਨੇ ਕੀ ਹੈਗਾ?
ਕੀ ਪਤਾ ਭਾਈ ਕਿਹੜੇ ਅਸੀਂ ਲੈਣੇ ਦੇਣੇ ਦੇ ਰਹੇ ਆ ਇੱਥੇ ਆ ਕੇ।
ਲੈਣੇ ਦੇਣੇ ਦੇ ਰਹੀ ਆ ਤੂੰ। ਨਾ ਮਾੜਾ ਮੋਟਾ ਕੰਮ ਧੰਦੇ ਨੇ ਵੀ ਹੱਥ ਪਾ ਲੈ, ਸਵੇਰ ਦੀ ਨਿਕਲੀ ਹੋਈਆਂ, ਹੁਣ ਵੜੀਆਂ ਘਰੇ, 4 ਵੱਜ ਗਏ। ਆ ਡੰਗਰ ਪਸ਼ੂ ਨੂੰ ਵੀ ਦੇਖ ਲੈ, ਤੇ ਮੇਰੇ ਗਾਲੀ ਰੱਸਾ ਪਾ ਕੇ ਰੱਖ ਰੱਖਿਆਗਾ।
ਭੈਣੇ, ਮੈਂ ਸਾਰਾ ਕਰਕੇ ਹੀ ਗਈ ਸੀ, ਠੀਕ ਹੈ ਨਾ?
ਕੀ ਕਰਕੇ ਗਈ ਸੀ, ਮੈਨੂੰ ਦੱਸੀ ਭਲਾ?
ਕੀ ਨੀ?
ਕੱਲੀਆਂ ਰੋਟੀਆਂ ਥੱਪ ਗਈ, ਸਾਰਾ ਕੰਮ ਤਾਂ ਮੈਂ ਕੀਤਾਗਾ ਮਗਰੋਂ। ਗੋਹਾ ਮੈਂ ਸੁੱਟ ਕੇ ਆਈ, ਝਾੜੂ ਮੈਂ ਲਾਇਆ, ਭਾਂਡੇ ਮੈਂ ਮਾਂਜੇ, ਕੱਪੜੇ ਮੈਂ ਧੋਤੇ।
ਚੱਲ ਫਿਰ ਕਿਹੜਾ ਕੋਈ ਫਰਕ ਪੈ ਚੱਲਿਆ?
ਫਰਕ ਨਹੀਂ ਪੈ ਚੱਲਿਆ, ਫਰਕ ਤਾਂ ਹੁਣ ਪਊਗਾ। ਨਹੀਂ ਤੂੰ ਐਂ ਤਾਂ ਸੁੱਖ ਮੰਗ ਵੀ ਇਹਦੇ ਕੱਲਾ ਜਵਾਕ ਆ, ਤੂੰ ਸਿਆਣਿਆਂ ਕੋਲੇ ਫਿਰਦੀ ਆ ਗੇੜਾ ਦਿੰਦੀ।
ਭੈਣੇ, ਮੈਂ ਕਿਹੜਾ ਤੇਰੇ ਜਵਾਕ ਵਾਸਤੇ ਫਿਰਦੀ ਆ, ਮੈਂ ਤਾਂ ਆਪਦੇ ਲਈ ਫਿਰਦੀ ਆ।
ਨੀ ਭੈਣੇ, ਹੁਣ ਤਾਂ ਤੈਥੋਂ ਡਰ ਲੱਗਣ ਲੱਗ ਗਿਆ ਵੀ ਆਪਦੇ ਜਵਾਕ ਨੂੰ ਬਚਾ ਕੇ ਰੱਖਾਂ ਤੈਥੋਂ, ਤੇਰੇ ਲਵੇ ਵੀ ਨਾ ਲੱਗਣ ਦੇਵਾਂ ਮੈਂ ਤਾਂ।
ਭੈਣੇ, ਜੇ ਤੈਨੂੰ ਮੇਰੇ ਤੋਂ ਡਰ ਲੱਗਦਾ ਨਾ, ਤੂੰ ਨਾ ਬੁਲਾਇਆ ਕਰ ਮੈਨੂੰ।
ਹਾਂ, ਮੈਂ ਵੀ ਕਹਿਣੀ ਆ ਉਹਨੂੰ ਜਗਸੀਰ ਨੂੰ ਆਉਣ ਦੇ ਘਰੇ ਵੀ ਅੱਡ ਹੋ ਕੇ ਬਹਿ ਜਾ, ਲੋੜ ਨਹੀਂ ਇਹਦੇ ਕੋਲੇ ਰਹਿਣ ਦੀ। ਹੁਣ ਦੱਸੂਗੀ ਵੀ ਇਹ ਸਿਆਣਿਆਂ ਕੋਲੇ ਲੈ ਲੈ ਕੇ ਫਿਰਦੇ ਨੇ ਤੇ ਦੋ ਮਣੇ ਡੰਡੇ ਵਜਾਉਂਦੇ।
ਜਿਵੇਂ ਤੇਰਾ ਚਿੱਤ ਕਰਦਾ ਭੈਣੇ, ਤੂੰ ਉਵੇਂ ਹੀ ਕਰ ਲੈ।
ਉਵੇਂ ਕਰ ਲੈ ਨਾਲੇ ਹੋਰ। ਆ ਮਾੜਾ ਮੋਟਾ ਚਾਹ ਚੂ ਬਣਾ ਲੈ 4 ਵਜੇ ਵਾਲੀ, ਕੋਈ ਮੈਂ ਤੁਹਾਡੀ ਨੌਕਰ ਨਹੀਂ ਰੱਖੀ ਹੋਈ।
ਬਣਾ ਲੈਣੀ ਆ।
ਕਿਸੇ ਨੂੰ ਚਾਹਾਂ ਵੀ ਬਣਾ ਬਣਾ ਕੇ ਮੰਜੇ ਤੇ ਫੜਾਉਂਗੀ।
ਮੈਂ ਕਿਹਾ ਬਣਾ ਲੈਣੀ।
ਆ ਫੇਰ ਪਤਾ ਲੱਗੂ, ਫੇਰ ਫਿਰ ਲਈ ਜਿਹੜੇ ਮਰਜ਼ੀ ਸਿਆਣੇ ਕੋਲੇ ਫਿਰਨਾਗਾ।
ਮੈਂ ਕਿਹੜਿਆਂ ਕੋਲੇ ਫਿਰਦੀ ਆ? ਮੈਂ ਕੀ ਗਲਤ ਕਰਤਾ ਕਿਸੇ ਦਾ? ਮੈਂ ਕਿਸੇ ਹਾਂ, ਮੈਂ ਗਈ ਸੀ।
ਮੈਂ ਗਈ ਨਹੀਂ ਤੂੰ ਅੱਜ ਸਿਆਣੇ ਕੋਲੇ? ਅੱਜ ਉਹ ਕਹਿੰਦੇ ਹੁੰਦੇ ਸੀ ਕਿ ਕਹਿੰਦੇ ਉਹ ਉਹਨੇ ਉਹ ਦੱਸਿਆ, ਪਤਾ ਨੀ ਕੀ ਆਉਂਦੀ ਤੀ ਮੁਸਕ ਆਉਂਦੀ ਤੀ ਗਲਾਸ ਚੋਂ, ਕਾਹਦੀ ਆਉਂਦੀ ਤੀ ਮੁਸਕ ਗਲਾਸ ਚੋਂ?
ਕਿਸੇ ਨੇ ਮੋਟਰ ਤੇ ਇਹਨਾਂ ਦੇ ਗਲਾਸ 'ਚ ਸਪਰੇਅ ਪਾ ਕੇ ਰੱਖਤੀ ਸੀ।
ਕਿਸੇ ਨੇ ਉਹ ਵੀ ਆ ਕਿਸੇ ਨੇ ਕੀ ਬੱਕਲੀਆਂ ਲੈਣੀਆਂ ਨੇ ਪਾ ਕੇ?
ਫਿਰ ਸਾਨੂੰ ਕੀ ਪਤਾ ਫਿਰ ਕਿੰਨੇ ਰੱਖੀ ਸੀ? ਹੋਰ ਮੈਂ ਕੀ ਕਹਾਂ, ਤੁਸੀਂ ਨੇ ਪਾ ਕੇ ਰੱਖਤੀ ਸੀ?
ਨਹੀਂ, ਇਹੀ ਕਹਿਣੇ ਦਾ ਮਤਲਬ ਆ ਤੇਰਾ। ਗੱਲ ਕਰ, ਬੋਲ ਕੇ ਕਹਿ ਨਹੀਂ ਸਕਦੀ ਬਸ।
ਚੱਲ ਭੈਣੇ, ਮੈਂ ਤੇਰੇ ਨਾਲ ਜਿੱਤ ਨਹੀਂ ਸਕਦੀ, ਠੀਕ ਹੈ?
ਆਹੋ, ਜਿੱਤ ਨਹੀਂ ਸਕਦੀ। ਤੇਰੇ ਮੂੰਹ ਲੱਗਣਾ ਵੀ ਕੌਣ ਚਾਹੁੰਦਾਗਾ? ਆ ਮੈਂ ਤਾਂ ਤੇਰੇ ਲੱਗਦੀ ਨਹੀਂ ਵੈਸੀ ਰਾਜੀ ਆ, ਲੰਘਦੀ ਟੱਪਦੀ ਰਹਿੰਦੀ ਆ ਨਾ, ਤਾਂ ਕਰਕੇ ਪੰਗਾ ਪੈ ਜਾਂਦਾ, ਘਰ 'ਚ ਰਹਿੰਦੇ ਇੱਕ 'ਚ ਨਾ।
ਜਿਵੇਂ ਮੈਂ ਤੁਹਾਨੂੰ ਕਿਹਾ, ਤੁਹਾਡਾ ਚਿੱਤ ਕਰਦਾ ਤੁਸੀਂ ਉਵੇਂ ਕਰ ਲਓ। ਕਿਉਂ ਮੇਰੇ ਨਾਲ ਕਲੇਸ਼ ਕਰੀ ਜਾਂਦੇ ਹੋ? ਮੈਂ ਤਾਂ ਪਹਿਲਾਂ ਹੀ ਬਹੁਤ ਦੁਖੀ ਆ।
ਆਹੋ, ਦੁਖੀ ਨੂੰ ਆਦਾ ਦੱਸ, ਜਾਣਦੇ ਤੈਨੂੰ ਦੁਖੀ ਨੂੰ ਮੈਂ।
ਇੱਕ ਤਾਂ ਮੈਨੂੰ ਰੱਬ ਨੇ ਦੁਖੀ ਕਰ ਰੱਖਿਆ, ਇੱਕ ਮੇਰਾ ਇੰਨੇ ਲਹੂ ਪੀਣਾ ਕੀਤਾ ਪਿਆ। ਹਾਏ ਰੱਬਾ, ਮੈਂ ਕਿਹਨੂੰ ਕਹਾਂ ਜਾ ਕੇ ਵੀ ਮੈਂ ਸਿਆਣਿਆਂ ਨੂੰ ਇਹਦੇ ਕਰਕੇ ਨਹੀਂ ਗਈ, ਇਹਦੇ ਜਵਾਕ ਦਾ ਮੈਨੂੰ ਕੀ ਦੁੱਖ ਹੈ? ਹਾਏ, ਉਹ ਹੱਸਦਾ ਖੇਡਦਾ ਮੇਰੇ ਕੋਲੇ ਆਉਂਦਾ, ਮੈਨੂੰ ਤਾਂ ਕੋਈ ਤਕਲੀਫ ਨਹੀਂ, ਮੈਂ ਤਾਂ ਆਪਦੇ ਲਈ ਧੱਕੇ ਖਾਂਦੀ ਫਿਰਦੀ ਆ। ਪਰ ਇਹ ਦੁੱਖ ਇਹ ਕਿੱਥੇ ਸਮਝੇ, ਕਿਉਂਕਿ ਰੱਬ ਨੇ ਇਹਨੂੰ ਤਾਂ ਆਉਣ ਸਾਰ ਦੇਤਾ, ਸਾਡੇ ਤਾਂ ਨੱਕ ਰਾਹੀਂ ਲਕੀਰਾਂ ਕਢਾ ਰੱਖੀਆਂ ਰੱਬ ਨੇ ਵੀ।